ਬਟਾਲਾ 'ਚ ਡੇਰਾ ਰੋਡ ਤੇ ਚੱਲੀਆਂ ਗੋਲੀਆਂ, ਜਸਜੀਤ ਉਰਫ ਡਿੰਪੀ ਨਾਮਕ ਨੌਜਵਾਨ ਦੀ ਹੋਈ ਮੌਤ। ਜਾਣਕਾਰੀ ਅਨੁਸਾਰ ਗੱਡੀ 'ਚ ਆਏ ਜਸਜੀਤ ਜਦੋਂ ਆਪਣੀ ਗੱਡੀ ਵਿੱਚੋਂ ਉਤਰਿਆ ਤਾਂ ਕੁਝ ਅਣਪਛਾਤੇ ਹਮਲਾਵਰਾਂ ਨੇ ਜਸਜੀਤ ਉੱਤੇ ਗੋਲੀਆਂ ਚਲਾ ਦਿੱਤੀਆਂ। ਮ੍ਰਿਤਕ ਮਾਨਨਗਰ ਬਟਾਲਾ ਦਾ ਰਹਿਣ ਵਾਲਾ ਹੈ ਅਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਦੱਸਿਆ ਕਿ ਡੇਰਾ ਰੋਡ ਉੱਪਰ ਕੁਝ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਮਾਰ ਕੇ ਇੱਕ ਵਿਅਕਤੀ ਜਸਜੀਤ ਸਿੰਘ ਵਾਸੀ ਮਾਨਨਗਰ ਬਟਾਲਾ ਦਾ ਕਤਲ ਕਰ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਮੁੱਢਲੀ ਜਾਣਕਾਰੀ ਅਨੁਸਾਰ ਦੋ ਮੋਟਰਸਾਈਕਲ ਉੱਪਰ ਸਵਾਰ ਚਾਰ ਅਣਪਛਾਤਿਆਂ ਵੱਲੋਂ ਗੋਲੀਆਂ ਚਲਾ ਕੇ ਕਤਲ ਕੀਤਾ ਗਿਆ ਹੈ।
ਇਸ ਪਤਾ ਚੱਲਿਆ ਕਿ ਡੇਰਾ ਰੋਡ ਤੇ ਗੋਲੀ ਚੱਲੀ ਹੈ ਜੀ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਅਹ, ਲੋਕ- ਅਹ, ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ ਰਹੇ ਹਾਂ।
ਮੈਂ ਚਰਨਜੀਤ ਕੌਰ।
ਅੱਛਾ ਜੀ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ।
ਅੱਛਾ।
ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ, ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦਾ ਮੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਜੇ ਤੁਸੀਂ?
ਅਸੀਂ ਮੇਰਾ ਪਰਿਵਾਰ ਬਹੁਤ ਵੱਡਾ ਵਾ, ਜੁਆਇੰਟ ਫੈਮਿਲੀ ਸਾਡੀ। ਸਾਡੇ ਚ
ਕੀ ਕਰਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਇਹ ਦੁਬਈ ਤੋਂ ਆਏ ਸੀ। ਇਹ ਪੱਲੇਦਾਰੀ ਕਰਦੇ ਆ, ਦਿਹਾੜੀ ਬੱਤਰ ਕਰਦੇ, ਪੇੜ ਦਾ ਕੰਮ ਕਰਦੇ।
ਅੱਛਾ।
ਬਲਰਾਜ ਸਿੰਘ।
ਅੱਛਾ, ਕਿੱਥੋਂ ਆਏ ਸੀ ਤੁਸੀਂ, ਕਿੰਨੇ ਜਣੇ ਸੀ?
ਅਸੀਂ ਤਿੰਨ ਜਾਣੇ ਗੱਡੀ 'ਚ, ਇਹ ਉਤਰਿਆ ਗੱਡੀ 'ਚ, ਮੈਂ ਉਤਰ ਕੇ ਮਿਲਦਾ ਪਿਆ ਸੀ। ਇਹਦਾ ਨਾਮ ਆ ਦੀਪ ਆ ਤੇ ਅੱਜ ਤੋਂ ਕੋਠੀ ਦਾ ਮੂਰਤ ਕਿਸੇ ਦਾ ਉਹਦੇ ਘਰ, ਦੋਸਤ ਦੇ ਘਰ ਤੋਂ ਆਏ ਉਮਰਾ ਉਮਰਵਾਲ ਤੋਂ। ਹਾਲੇ ਉਤਰ ਕੇ ਘਰ ਨੂੰ ਚੱਲਿਆ ਇਹ ਗੱਡੀ 'ਚੋਂ ਤੇ ਇੱਥੇ ਗੋਲੀਬਾਰੀ ਹੋ ਇਹਦੇ ਗੋਲੀਬਾਰੀ ਹੋ ਗਈ।
ਵਕੀਲ ਬਾ ਮੈਨੂੰ ਮੇਰਾ ਭਰਾ ਵਾ ਨਾ, ਮੈਨੂੰ ਦੱਸ ਦੇ ਕਿੰਨੇ ਖੜਿਆ ਸੀ ਨਾਲ ਇਹਨੂੰ, ਕੌਣ ਲੈ ਕੇ ਗਿਆ ਸੀ?
ਹੋਰ ਭੈਣ ਭੈਣ ਜੀ।
ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਦੋ ਕੁੜੀਆਂ, ਮੇਰਾ ਇੱਕ ਮੁੰਡਾ, ਮੈਂ ਕਿਹੜੇ ਸਿਰ ਤੇ ਜੀਣਾ, ਮੈਨੂੰ ਦੱਸ ਦੋ। ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ। ਇਹ ਜੱਗੂ ਭਗਵਾਨ ਕੁੜੀ ਦਾ ਮੇਰਾ ਘਰ ਖੋ ਪਿਆ ਵਾ। ਉਹ ਕੱਲਾ ਕੱਲਾ ਮਾਂ ਦਾ ਪੁੱਤ ਮਰਵਾਉਂਦਾ ਪਿਆ ਵਾ। ਇਹਨੂੰ ਦੁਨੀਆ ਤੋਂ ਤਬਾਹ ਕਰਿਆ ਜਾਵੇ, ਇਹ ਦੁਨੀਆ ਨੂੰ ਕਰ ਦੋ ਤਬਾਹ ਇਹ
ਮੇਰਾ ਲਾਡੀ ਜੀ।
ਕੀ ਹੋਇਆ ਜੀ ਆ?
ਮੇਰਾ ਭਰਾ ਇੱਥੇ ਉਹ ਗੱਡੀ 'ਚ ਉਤਰਿਆ ਥੱਲੇ, ਕੋਈ ਚਾਰ ਜਣੇ ਆਏ, ਗੋਲੀਆਂ ਮਾਰ ਕੇ ਗਾਂਹ ਗਏ।
ਕਿੰਨੇ ਵਜੇ ਦੀ ਘਟਨਾ ਹੈ?
ਆਹ ਹੁਣ ਇਹ ਅੱਧਾ ਘੰਟਾ ਪਹਿਲਾਂ ਦੀ ਜੀ।
ਅੱਛਾ, ਕੀ ਤੁਹਾਡੇ ਬ੍ਰਦਰ ਦਾ ਕੀ ਨਾਮ ਆ?
ਇਹ 'ਚ ਜਸਜੀਤ ਸਿੰਘ।
ਤੇ ਇੱਥੇ ਕਰਦੇ ਪਏ ਸੀ ਉਹ?
ਇੱਥੇ ਕੋਈ ਗੱਡੀ 'ਚ ਉਤਰਿਆ ਆ, ਵੀਰ ਹੋਣੀ ਨਾਲ ਆਇਆ ਹੋਵੇਗਾ।
ਅੱਛਾ, ਤੇ ਕਿੰਨੇ ਜਣੇ ਆਏ?
ਹਾਂਜੀ। ਉਹ ਚ ਕਿੰਨੇ ਨੇ? ਦੋ ਮੋਟਰਸਾਈਕਲ, ਚਾਰ ਜਣੇ ਸੀ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਪੰਜ ਛੇ ਚੱਲੀਆਂ ਵਾ ਇੱਥੇ।
ਕੀ ਲੱਗਦਾ, ਇਹ ਰਹਿੰਦੇ ਕਿੱਥੇ ਕਿੱਥੇ?
ਆਹ ਸਾਡਾ ਘਰ ਨਾਲ ਹੀ ਲੋਕਲ ਇਤਮਾਨ ਨਗਰ।
ਅੱਛਾ, ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਅਹ, ਕਿਸੇ ਨਾਲ ਕੋਈ ਲਾਗ ਡਾਟ?
ਹਾਂਜੀ। ਨਾ ਨਾ, ਲੱਗਦਾ ਨਹੀਂ ਕਿਸੇ ਦਾ ਹੈ ਹੀ ਨਹੀਂ ਆ।
ਹਾਂ, ਤੇ ਇਹ- ਅੱਛਾ, ਤੇ ਇਹ ਕਿੱਥੋਂ ਆਏ ਸੀ?
ਨਾ। ਇਹ ਇੱਥੇ ਘੁੰਮ ਫਿਰ ਕੇ ਆਏ, ਮੈਂ ਇਹਨਾਂ ਗਿਆ ਸੀ ਇਹਦੇ ਕੋਲ ਮੁੰਡੇ ਵਾਲ ਕੇ ਆਇਆ ਯਾਰ।
ਕੀ ਕੰਮ ਕਰਦੇ ਪਰਿਵਾਰ?
ਕੰਮ ਪੇਂਟ ਦਾ ਕੰਮ ਕਰਦੇ ਜੋ।
ਤੇ ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਦੇ ਆਪਾਂ ਤਿੰਨ ਬ੍ਰਦਰ ਆ, ਇੱਕ ਡੈਡੀ ਫੌਜੀ ਆ, ਇੱਕ ਆਰਮੀ ਚ ਆ।
ਅੱਛਾ, ਤੇ ਇਹ ਵਿਆਹੇ ਦੇ ਆ?
ਕੌਣ? ਨਹੀਂ, ਇਹ ਵਿਆਹੇ ਆ, ਦੋ ਬੱਚੇ ਇਹਨਾਂ ਦੇ।
ਅੱਛਾ, ਤੇ ਇੱਥੇ ਘਰ ਉਤਰੇ ਹੀ ਵੈਸੇ?
ਹਾਂਜੀ। ਹਾਂਜੀ, ਘਰ ਉੱਤੇ ਘਰ ਜਾਣ ਵਾਸਤੇ।